देखिए, बहुत सौभाग्य की बात है कि सारे लोग मिलजुल के रक्तदान करा रहे हैं, because आप ये देखिए कि किसी भी एक थैलेसीमिया के बच्चों की बात करता हूँ, थैलेसीमिया का जो बच्चा है उसको हर हफ्ते एक यूनिट चाहिए, उसको महीने के 4 यूनिट चाहिए, मतलब 4 रक्तदानी एक महीने में सिर्फ एक बच्चे के लिए चाहिए। इतनी खून की ज़रूरत है हिंदुस्तान में, इतने रक्तदान हो रहे हैं, सिर्फ पंजाब में मैं मानता हूँ कि इतना जज्बा है जो मैं देखने को मेरे को मिल रहा है। कहीं कहीं किसी और स्टेट में जब मैं जाता हूँ तो वहाँ पर लोग निकलते भी नहीं है, उनको रक्तदान करने से डर लगता है। तो ये तो खुशकिस्मती की बात है कि मैं पंजाब में मेरा जन्म हुआ है और मैं पंजाबी हूँ और इतने बढ़िया लोगों के साथ जो लोग यहाँ पर लोगों की मदद करने आए हैं तो बहुत अच्छा लगता है।
ਮੋਗਾ ਜ਼ਿਲ੍ਹੇ ਦੀ ਟੀਮ ਦੀ ਗੱਲ ਕਰੀਏ, ਖਾਸ ਕਰਕੇ ਪੱਤਰਕਾਰ ਗੋਪੀ ਜੀ ਦੀ ਔਰ ਸਮੁੱਚੀ ਟੀਮ ਦੀ, ਇਹਨਾਂ ਦੇ ਪ੍ਰਬੰਧ ਬਾਰੇ ਕੀ ਕਹਿਣਾ ਚਾਹੁੰਦੇ ਹੋ?
गोपी जी ने देखो, जो कैंप यहाँ लग रहा है, चाहे पंजाब केसरी के नाम पर लग रहा है, पर असल बात यह है कि ये गोपी जी का कैंप है और ये लोग गोपी जी का प्यार है लोगों के साथ, जिस कारण से लोग यहाँ आए एंड इससे पता लगता है कि गोपी जी एक लीडर भी बन सकते हैं आने वाले टाइम में।
Jagbani ਤੇ ਪੰਜਾਬ ਕੇਸਰੀ ਤੋਂ ਸਾਡੇ ਇੱਥੇ ਇੰਚਾਰਜ ਨੇ, ਉਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਔਰ ਹਰ ਸਾਲ ਦੀ ਤਰ੍ਹਾਂ ਅੱਜ ਵੀ ਇੱਥੇ ਬਲੱਡ ਡੋਨੇਸ਼ਨ ਇੱਕ ਕੈਂਪ ਲਾਇਆ। ਹਾਲਾਂਕਿ ਇਹ ਪਰਿਵਾਰ ਹੀ ਇਦਾਂ ਦਾ, ਚੋਪੜਾ ਪਰਿਵਾਰ, ਉਹਨਾਂ ਦੇ ਫਰਜ਼ੰਦ ਅੱਜ ਅਭਿਜੈ ਚੋਪੜਾ ਜੀ ਵੀ ਆਏ ਹੋਏ ਆ। ਹਮੇਸ਼ਾ ਹੀ ਇਹਨਾਂ ਨੇ ਚਾਹੇ ਅੱਤਵਾਦੀ ਪੀੜਤ ਲੋਕਾਂ ਵਾਸਤੇ ਕੰਬਲ, ਹੋਰ ਕੱਪੜਿਆਂ ਦੇ ਟਰੱਕ ਭਰ ਭਰ ਭੇਜੇ ਆ, ਰਸਦ ਭੇਜੀ ਆ ਲੋਕਾਂ ਨੂੰ। ਇਹ ਸਭ ਤੋਂ ਵੱਡਾ ਉਪਰਾਲਾ ਉਹਨਾਂ ਦਾ ਇਹ ਆ ਕਿ ਜਿਹੜਾ ਇੱਕ ਕਾਮਨ ਲੋਕਾਂ ਵਾਸਤੇ ਬਲੱਡ ਡੋਨੇਸ਼ਨ ਕੈਂਪ ਲਾਇਆ। ਹਾਲਾਂਕਿ ਸਾਰਿਆਂ ਨੂੰ ਪਤਾ ਹੈ ਕਿ ਖੂਨਦਾਨ ਬਹੁਤ ਉੱਤਮ ਮੰਨਿਆ ਜਾਂਦਾ, ਪਰ ਇੱਕ ਹੁੰਦਾ ਤੁਸੀਂ ਆਪਣੇ ਕਿਸੇ ਜਾਣਕਾਰ ਲਈ, ਆਪਣੇ ਪਰਿਵਾਰ ਲਈ ਦੇਣਾ। ਇਹ ਜਿਹੜਾ ਕੈਂਪ ਦੇ ਵਿੱਚ ਤੁਸੀਂ ਖੂਨ ਦੇਣਾ, ਇਹ ਸਭ ਤੋਂ ਵੱਡਾ ਦਾਨ ਆ। ਤੁਸੀਂ ਇੱਕ ਅਨਨੋਨ ਬੰਦਾ ਜਿਹਨੂੰ ਤੁਸੀਂ ਜਾਣਦੇ ਵੀ ਨਹੀਂ, ਉਹਦੀ ਜਾਨ ਬਚਾਉਣ ਵਾਸਤੇ ਖੂਨ ਦੇ ਰਹੇ ਆ। ਮੈਂ ਚੋਪੜਾ ਪਰਿਵਾਰ ਦਾ, ਸਮੂਹ ਜਿਹੜੀ jagbani, ਪੰਜਾਬ ਕੇਸਰੀ, ਨਵਜੀਵਨ ਅਖਬਾਰ ਆ ਉਹਨਾਂ ਦਾ ਔਰ ਇੱਥੋਂ ਦਾ ਸਮੁੱਚਾ ਸਾਡਾ ਪਰਿਵਾਰ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਡੇ ਉਪਰਾਲੇ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਵਲੰਟਰਲੀ ਆਪ ਆਏ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਔਰ ਗੋਪੀ ਛੋਟਾ ਭਰਾ ਸਾਡਾ ਇੰਚਾਰਜ ਇੱਥੋਂ jagbani ਦਾ, ਹਮੇਸ਼ਾ ਦੀ ਤਰ੍ਹਾਂ ਉਹਦੇ ਸਾਡੇ ਨਾਲ ਬਹੁਤ ਜ਼ਿਆਦਾ ਪਿਆਰ ਹੈ ਔਰ ਹਮੇਸ਼ਾ ਦੀ ਤਰ੍ਹਾਂ ਇਸ ਵਾਰੀ ਵੀ ਉਹਦੇ ਪਿਆਰ ਦੇ ਸਦਕਾ ਉਮੜ ਕੇ ਲੋਕ ਆਏ ਹੋਏ ਆ। ਸੋ ਇਸੇ ਤਰ੍ਹਾਂ ਹੀ ਪ੍ਰਮਾਤਮਾ ਉਹਨੂੰ ਵੀ, ਉਹਦੇ ਪਰਿਵਾਰ ਨੂੰ ਵੀ ਤੰਦਰੁਸਤੀ ਦੇਵੇ, ਹਿੰਮਤ ਅਤੇ ਬਲ ਬਖਸ਼ੇ, ਉਹ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੀ ਰਹੇ ਔਰ ਸ਼ਾਲਾ ਜਿਹੜਾ ਇਹ ਅਦਾਰਾ ਹੈਗਾ Jagbani, ਪੰਜਾਬ ਕੇਸਰੀ, ਨਵ ਜੀਵਨ, ਇਹ ਦਿਨ ਦੁੱਗਣੀ ਰਾਤ ਚੌਗਣੀ ਇਸੇ ਤਰ੍ਹਾਂ ਹੀ ਤਰੱਕੀ ਕਰਦਾ ਰਹੇ, ਪੰਜਾਬੀਆਂ ਦੀ ਔਰ ਸਮੂਹ ਭਾਰਤੀਆਂ ਦੀ ਸੇਵਾ ਕਰਦਾ ਰਹੇ।
ਦੇਖੋ, ਬਿਲਕੁਲ ਜੀ, ਅਦਾਰਾ Jagbani ਪੰਜਾਬ ਕੇਸਰੀ ਸਮੁੱਚੀ ਜ਼ਿਲ੍ਹਾ ਮੋਗਾ ਦੀ ਟੀਮ ਵੱਲੋਂ ਹਰ ਸਾਲ ਜਿਹੜਾ ਖੂਨਦਾਨ ਕੈਂਪ ਆ, ਇਹ ਮਹਾਂਦਾਨ ਕੈਂਪ ਲਾਇਆ ਜਾਂਦਾ ਹੈ ਤੇ ਇਸ ਵਾਰ ਵੀ ਜਿਹੜਾ ਇਹ ਕੈਂਪ ਆ, ਉਹ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਬਰਸੀ ਦੇ ਸੰਬੰਧ ਵਿੱਚ ਇੱਥੇ ਮੋਗਾ ਦੇ ਆਈਐਸਐਫ ਕਾਲਜ ਵਿੱਚ ਲਗਾਇਆ ਗਿਆ, ਜਿਸ ਵਿੱਚ ਸਾਡੇ ਅਦਾਰੇ ਵੱਲੋਂ ਜੁਆਇੰਟ ਐਡੀਟਰ ਸ਼੍ਰੀ ਅਭਿਜੇ ਚੋਪੜਾ ਜੀ ਵੀ ਆਏ ਤੇ 700 ਤੋਂ ਵੱਧ ਖੂਨਦਾਨੀਆਂ ਨੇ ਹੁਣ ਤੱਕ ਖੂਨਦਾਨ ਕੀਤਾ ਹੈ। ਮੈਂ ਸ਼ਹਿਰ ਦੀਆਂ, ਸਮੁੱਚੇ ਜ਼ਿਲ੍ਹੇ ਦੀਆਂ ਸਾਰੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ, ਰਾਜਸੀ ਸ਼ਖਸੀਅਤਾਂ ਤੇ ਸਾਡੇ ਸਾਰੇ ਜਿੰਨੇ ਦੋਸਤ ਆ, ਕੋਈ ਸਮਾਜਿਕ ਆ, ਕੋਈ ਸਕੂਲ ਵੱਲੋਂ ਜੁੜਿਆ, ਕੋਈ ਸੰਸਥਾਵਾਂ ਨੇ, ਤੇ ਸਭ ਦਾ ਮੈਂ ਦਿਲੋਂ ਧੰਨਵਾਦ ਕਰਦਾ ਜੋ ਹਰ ਸਾਲ ਦੀ ਤਰ੍ਹਾਂ ਸਾਡਾ ਜਿਹੜਾ ਇੰਨਾ ਸਹਿਯੋਗ ਕਰਦੇ ਆ। ਤੇ ਇਹ ਜਿਹੜਾ ਖੂਨਦਾਨ ਵਜੋਂ ਇਕੱਤਰ ਕੀਤਾ ਗਿਆ ਹੈ, ਇਹ ਤਿੰਨ ਬਲੱਡ ਬੈਂਕਾਂ ਦੇ ਵਿੱਚ ਰੱਖਿਆ ਜਾਊਗਾ ਤਾਂ ਜੋ ਲੋੜ ਪੈਣ ਤੇ ਕਿਸੇ ਵੀ ਲੋੜਵੰਦ ਦੇ ਕੰਮ ਆ ਸਕੇ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਸ ਤਰੀਕੇ ਨਾਲ ਜ਼ਿਲ੍ਹੇ ਭਰ ਦੀਆਂ ਸੰਸਥਾਵਾਂ ਸਾਨੂੰ ਸਹਿਯੋਗ ਦਿੰਦੀਆਂ, ਅਦਾਰਾ Jagbani ਪੰਜਾਬ ਕੇਸਰੀ ਸਮੂਹ ਮੋਗਾ ਦੀ ਸਮੁੱਚੀ ਟੀਮ ਆਪਣੀ ਜ਼ਿੰਮੇਵਾਰੀ ਨੂੰ ਪਹਿਲਾਂ ਦੀ ਤਰ੍ਹਾਂ ਤਨਦੇਹੀ ਨਾਲ ਨਿਭਾਉਣ ਲਈ ਵੀ ਵਚਨਬੱਧ ਰਹੇਗੀ।
ਗੋਪੀ ਜੀ, ਕਹਿੰਦੇ ਟੀਮ ਵਰਕ ਡ੍ਰੀਮ ਵਰਕ, ਤਾਂ ਟੀਮ ਦਾ ਬਹੁਤ ਵੱਡਾ ਯੋਗਦਾਨ ਆ। ਕਸ਼ਿਸ਼ ਹੋਰ ਅਨੁਪ ਜੀ ਆ, ਰਣਜੀਤ ਬਾਵਾ ਜੀ ਆ, ਬਹੁਤ ਸਾਰੇ ਪੱਤਰਕਾਰ ਆ, ਕੀ ਕਹਿਣਾ ਚਾਹੁੰਦੇ?
ਬਾਈ ਜੀ, ਮੈਂ ਕਿਹਦਾ ਕਿਹਦਾ ਨਾਮ ਲਵਾਂ? ਦੇਖੋ, ਕੱਲਾ ਕੋਈ ਵੀ ਵੱਡਾ ਨਹੀਂ ਹੁੰਦਾ, ਨੈਚੁਰਲੀ ਗੱਲ ਆ। ਮੈਂ ਨਾ ਸਾਰੇ ਬੰਦਿਆਂ ਤੱਕ ਮੈਂ ਪਹੁੰਚ ਕਰ ਸਕਦਾ, ਨਾ ਮੈਂ ਸਾਰੇ ਬੰਦਿਆਂ ਤੱਕ ਪ੍ਰਬੰਧ ਕਰ ਸਕਦਾ। ਬਿਲਕੁਲ ਟੀਮ ਦਾ ਬਹੁਤ ਸਹਿਯੋਗ ਆ ਤੇ ਮੈਨੂੰ ਵੀ ਪਤਾ, ਸਾਡੇ ਅਦਾਰੇ ਨੂੰ ਵੀ ਪਤਾ ਵੀ ਸਾਡੀ ਟੀਮ ਸਾਰੀ ਸਮੁੱਚੀ ਇਸ ਗੱਲ ਤੇ ਬਹੁਤ ਜ਼ਿਆਦਾ ਸਹਿਯੋਗ ਦਿੰਦੀ ਹੈ ਤੇ ਮੈਂ ਸਮਝਦਾ ਵੀ ਜਿਹੜੀਆਂ ਅੱਗੇ ਤੋਂ ਵੀ ਜਿਹੜੀ ਇਹ ਸਮੁੱਚੀ ਟੀਮ ਆ, ਇਕਜੁੱਟਤਾ ਨਾਲ ਇਸੇ ਤਰ੍ਹਾਂ ਹੀ ਆਪਣਾ ਕੰਮ ਕਰਦੀ ਰਹੇ।
ਸਾਡੇ ਅਦਾਰੇ ਦੇ ਚੀਫ ਐਡੀਟਰ ਦੀ ਗੱਲ ਕਰੀਏ, ਉਹਨਾਂ ਨੇ ਇੱਕ ਵਿਅੰਗ ਵੀ ਕੀਤਾ, ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਪ੍ਰਬੰਧ ਕੀਤੇ ਆ, ਆਉਣ ਵਾਲੇ ਸਮੇਂ 'ਚ ਕਹਿੰਦੇ ਇੱਕ ਵਧੀਆ ਨੇਤਾ ਵਜੋਂ ਉੱਭਰ ਸਕਦੇ।
ਦੇਖੋ ਜੀ, ਮੈਂ ਤਾਂ ਪਹਿਲੀ ਗੱਲ ਲਕੀਰਾਂ ਨੂੰ ਸਹੀ ਮੰਨਦਾ, ਜਿੱਧਰ ਨੂੰ ਪ੍ਰਮਾਤਮਾ ਨੇ ਡਿਊਟੀ ਲਾਈ ਹੁੰਦੀ ਹੈ, ਬੰਦਾ ਉੱਧਰ ਨੂੰ ਤੁਰ ਜਾਂਦਾ। ਚਲੋ, ਇਹ ਉਹਨਾਂ ਦਾ ਵੱਡਾ ਪਾਣਾ, ਮੈਂ ਇੰਨੇ ਜੋਗਾ ਨਹੀਂਗਾ, ਪਰੰਤੂ ਜੇ ਫਿਰ ਵੀ ਅਸੀਂ ਜਿਸ ਤਰ੍ਹਾਂ ਆਪਦੀ ਜ਼ਿੰਮੇਵਾਰੀ ਆ, ਮੈਂ ਇਸ ਤਰ੍ਹਾਂ ਤਨਦੇਹੀ ਨਾਲ ਨਿਭਾਉਣ ਲਈ ਵਚਨਬੱਧ ਰਹਾਂਗਾ।
ਅੱਜ ਅਦਾਰਾ ਪੰਜਾਬ ਕੇਸਰੀ Jagbani ਵਾਂਗੂ ਜਿਹੜਾ ਇਹ ਖੂਨਦਾਨ ਕੈਂਪ ਲਾਇਆ ਗਿਆ ਹੈ। ਪਹਿਲਾਂ ਤਾਂ ਮੈਂ Jagbani ਤੇ ਪੰਜਾਬ ਕੇਸਰੀ ਦੇ ਜਿਹੜੇ ਹੈੱਡ ਹੈ ਗੋਪੀ ਰਾਊਕੇ, ਜਿਨ੍ਹਾਂ ਦੇ ਉਪਰਾਲੇ ਦੇ ਨਾਲ ਐਡਾ ਵੱਡਾ ਕੈਂਪ ਲੱਗਿਆ, ਜਿਹਦੇ ਵਿੱਚ 750 ਤੋਂ 800 ਦੇ ਕਰੀਬ ਲੋਕਾਂ ਨੇ ਖੂਨਦਾਨ ਕੀਤਾ। ਇਹ ਜਿਹੜਾ ਖੂਨਦਾਨ ਹੈ, ਇਹ ਮਹਾਂਦਾਨ ਹੈ। ਖੂਨਦਾਨ ਇੱਕ ਐਸਾ ਦਾਨ ਹੈ ਜਿਹੜਾ ਬੰਦੇ ਦੀ ਸਰੀਰ ਚੋਂ ਕੱਢ ਕੇ ਉਹਨੂੰ ਦਾਨ ਦੇ ਕੇ ਅੱਗੇ ਦੂਸਰੀਆਂ ਜ਼ਿੰਦਗੀਆਂ ਨੂੰ ਲਾ ਕੇ ਕਈ ਜ਼ਿੰਦਗੀਆਂ ਇਹਦੇ ਨਾਲ ਬਚਾਈਆਂ ਜਾਂਦੀਆਂ। ਅੱਜ ਤਕਰੀਬਨ 750 800 ਦੇ ਕਰੀਬ ਜਿਹੜਾ ਲੋਕਾਂ ਨੇ ਇੱਥੇ ਖੂਨਦਾਨ ਕੀਤਾ। ਇਸ ਖੂਨਦਾਨ ਦੇ ਨਾਲ ਅੱਗੇ ਜਾ ਕੇ ਕਿੰਨੀਆਂ ਜ਼ਿੰਦਗੀਆਂ ਦਾ ਬਚਾਅ ਹੋਊਗਾ, ਉਹ ਆਪਾਂ ਸੋਚ ਵੀ ਨਹੀਂ ਸਕਦੇ। ਔਰ ਮੈਂ ਆਈਐਸਐਫ ਕਾਲਜ ਚੇਅਰਮੈਨ ਹੋਣ ਦੇ ਨਾਤੇ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਸਟੂਡੈਂਟਸ ਨੇ ਜਿਹੜੇ ਹੋਸਟਲ ਵਿੱਚ ਰਹਿੰਦੇ ਨੇ, ਜਿਨ੍ਹਾਂ ਨੇ ਕਿ ਇਸ ਕੈਂਪ ਦੇ ਵਿੱਚ ਬਹੁਤ ਉਤਸ਼ਾਹ ਦੇ ਨਾਲ ਭਾਗ ਲਿਆ, 150 ਦੇ ਕਰੀਬ ਸਾਡੇ ਸਟੂਡੈਂਟਸ ਨੇ ਵੀ ਇਸ ਖੂਨਦਾਨ ਕੈਂਪ ਦੇ ਵਿੱਚ, ਇੱਕ ਇਸ ਮਹਾਂਦਾਨ ਕੈਂਪ ਦੇ ਵਿੱਚ ਆਪਦਾ ਹਿੱਸਾ ਪਾਇਆ। ਮੈਂ ਇੱਕ ਵਾਰੀ ਫੇਰ ਪੰਜਾਬ ਕੇਸਰੀ ਤੇ jagbani ਦੀ ਪੂਰੀ ਟੀਮ ਨੂੰ, ਗੋਪੀ ਰਾਊਕੇ ਜਿਹੜੇ ਕਿ ਇਹਦੇ ਇੰਚਾਰਜ ਨੇ, ਉਹਨਾਂ ਨੂੰ ਬਹੁਤ ਮੁਬਾਰਕਾਂ ਦਿੰਦਾ ਔਰ ਮੈਂ ਇਹ ਗੱਲ ਕਹਿਣਾ ਕਿ ਪੰਜਾਬ ਕੇਸਰੀ jagbani ਵੱਲੋਂ ਇਹੋ ਜਿਹੇ ਸਮਾਜ ਸੇਵਾ ਦੇ ਕੰਮ ਲਗਾਤਾਰ ਜਾਰੀ ਰੱਖਣੇ ਚਾਹੀਦੇ ਆ। ਇਹ ਕੈਂਪ ਇੱਕ ਨਹੀਂ, ਇਹ ਆਪਾਂ ਨੂੰ ਇਸ ਤਰ੍ਹਾਂ ਦੇ ਕਈ ਕੈਂਪ ਲਾ ਕੇ, ਰੁੱਖਾਂ ਨੂੰ ਬਚਾ ਕੇ, ਪੇੜ ਲਾ ਕੇ, ਹੋਰ ਕਈ, ਜਿਵੇਂ ਹੁਣ ਪੰਜਾਬ ਦੇ ਵਿੱਚ ਬਾੜ੍ਹ ਆਈ ਹੋਈ ਹੈ, ਬਾੜ੍ਹ ਦੇ ਵਿੱਚ ਆਪਾਂ ਪੰਜਾਬ ਕੇਸਰੀ ਤੇ jagbani ਦੀ ਟੀਮ ਤੋਂ ਮੈਂ ਇਹ ਵੀ ਉਮੀਦ ਕਰਦਾ ਕਿ ਬਾੜ੍ਹ ਦੇ ਵਿੱਚ ਲੋਕਾਂ ਨੂੰ ਬਚਾਓ ਕਰਕੇ, ਉਹਨਾਂ ਦੀ ਸੇਵਾ ਕਰਕੇ ਵੀ ਆਪਾਂ ਉਹਦੇ ਵਿੱਚ ਯੋਗਦਾਨ ਪਾਈਏ। ਇੰਨਾ ਕਹਿੰਦਾ ਹੋਇਆ ਮੈਂ ਇੱਕ ਵਾਰੀ ਫੇਰ jagbani ਪੰਜਾਬ ਦੀ ਟੀਮ ਦਾ ਧੰਨਵਾਦ ਕਰਦਾ ਆ। ਮੇਰੇ ਨਾਲ ਸੂਦ ਸਾਹਿਬ ਖੜੇ ਨੇ, ਜਿਨ੍ਹਾਂ ਨੇ ਕਿ ਅੱਜ ਇਸ ਰਕਤਦਾਨ ਦੇ ਵਿੱਚ 78ਵੀਂ ਵਾਰ ਆਪਣਾ ਖੂਨਦਾਨ ਕੀਤਾ। ਮੈਂ ਇਹਨਾਂ ਨੂੰ ਬਹੁਤ ਮੁਬਾਰਕ ਦਿੰਦਾ। ਇਹਨਾਂ ਦੀ 64 ਸਾਲ ਦੀ ਉਮਰ ਹੋ ਚੁੱਕੀ ਹੈ, ਲੇਕਿਨ ਇਹ ਕਿਤੇ ਵੀ ਖੂਨਦਾਨ ਹੋਵੇ ਆਪਣਾ ਖੂਨਦਾਨ ਦਿੰਦੇ। ਮੈਂ ਇਸ ਲਈ ਸੂਦ ਸਾਹਿਬ ਨੂੰ ਬਹੁਤ ਮੁਬਾਰਕਾਂ ਦਿੰਦਾ।
ਲਾਲਾ ਜਗਤ ਨਾਰਾਇਣ ਜੀ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਜਿਹੜਾ ਬਲੱਡ ਕੈਂਪ ਲਗਾਇਆ ਗਿਆ, ਵੱਡੀ ਗਿਣਤੀ ਵਿੱਚ ਹਰ ਖੇਤਰ ਨਾਲ ਜੁੜੀ ਸ਼ਖਸੀਅਤ ਇੱਥੇ ਪਹੁੰਚੀ ਆ। ਬਹੁਤ ਵਧੀਆ ਉਪਰਾਲਾ ਇਹਨਾਂ ਦਾ ਔਰ ਮੈਂ ਖਾਸ ਕਰਕੇ ਗੋਪੀ ਬਾਈ ਦੇ ਇਸ ਉਪਰਾਲੇ ਲਈ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਜਿਹੜੇ ਸਮਾਜ ਸੇਵਾ ਦੇ ਲਈ ਲਾਹੇਵੰਦ ਹੋਣ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਮ ਲੋਕੀ ਜਿਹੜੇ ਹਜੇ ਵੀ ਡਰਦੇ ਆ ਬਲੱਡ ਤੋਂ ਦੇਣ ਤੋਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਕਹੂੰਗਾ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਬਹੁਤ ਸਾਰੇ ਬੱਚੇ ਵੀ ਇੱਥੇ ਜਿਹੜੇ ਬਲੱਡ ਦਾਨ ਕਰਕੇ ਗਏ ਆ ਤੇ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ ਕਿ ਇਹ ਸਗਾਂ ਦੀ ਨਵਾਂ ਖੂਨ ਬਣਦਾ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਕਮਜ਼ੋਰੀ ਨਹੀਂ ਆਉਂਦੀ।
मुझे बहुत अच्छा लग रहा है। वैसे तो बहुत कॉमनली कहा जाता है खूनदान सबसे बड़ा दान है और बिल्कुल मैं इस चीज़ में एग्री भी करती हूँ, क्योंकि आज तक साइंस ने जितनी भी तरक्की की है, खून का कोई सब्सटीट्यूट नहीं है। सिर्फ एक ह्यूमन बींग्स हैं जो इसको डोनेट कर सकते हैं या बना सकते हैं अपनी बॉडी में। और दूसरी बात, मेरे को इतना अच्छा लग रहा है इसमें पार्टिसिपेट करके, क्योंकि इन दिनों जितनी बारिशें चल रही हैं और जो हाल फ्लड्स का बना पड़ा है, आने वाले वक्त में ब्लड की सबसे ज़्यादा ज़रूरत पड़ने वाली है, क्योंकि after rainy season, I mean after ये जो बारिशें ख़त्म होंगी, इसके बाद जो बीमारियां फैलेंगी, जैसे डेंगू हो गया, मलेरिया हो गया, खून की सबसे ज़्यादा ज़रूरत पड़ेगी। तो very good effort by the Punjab Kesari team.
आपको लगता है कि ऐसे ਜਿਹੜੇ ਪ੍ਰੋਗਰਾਮ ਆਰਗੇਨਾਈਜ਼ ਕਰਨੇ ਚਾਹੀਏ?
बिल्कुल करने चाहिए। ये एक सोशल कॉज है और नोबल कॉज है और मैं सोचती हूँ कि ये बिल्कुल टाइम टू टाइम होना चाहिए और इस समय जो ये हो रहा है, ये तो नीड ऑफ the our है।
नमस्कार जी, पहले तो मैं मोनिका बांसल, डीएन मॉडल स्कूल में एज ए वाइस प्रिंसिपल। ये बहुत अच्छा जो डोनेशन का कैंप लगा है यहाँ पे, बहुत ही अच्छी चीज़ है। I think हम सबको इस चीज़ के लिए आगे आना चाहिए। एक एक बूंद डोनेट करने से पूरे देश की जहाँ पे ज़रूरत पड़ती है ब्लड की, तो मुझे लगता है ये बहुत पुण्य का काम है और सारी भारतवासियों को आगे होकर इस चीज़ के लिए करना पड़ेगा। और जो लोग इस चीज़ में जुड़े हुए इनिशिएटिव ले रहे हैं, तो उनको तो बहुत बड़ा thanks बनता है हम सबकी तरफ से। और जैसे कि आज हालात हो रहे हैं हमारे भारतवर्ष में, स्पेशली हिमाचल में, पंजाब में, जैसे फ्लड्स आए हैं, तो जहाँ पे भी हमारा ये खून दान है अगर उपयोगी होगा तो हमें बहुत बड़ी खुशी होगी। तो इस चीज़ के लिए मैं धन्यवाद बनती हूँ इस ऑर्गेनाइजेशन का, इस ब्लड कमेटी का, जिन्होंने ये इनिशिएटिव लिया और हम सबको यहाँ पे बुलाया इस दान के लिए।
ਬਿਲਕੁਲ ਜੀ, ਅਦਾਰਾ ਪੰਜਾਬ ਕੇਸਰੀ jagbani ਜ਼ਿਲ੍ਹਾ ਮੋਗਾ ਦੀ ਟੀਮ ਵੱਲੋਂ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਬਰਸੀ ਸੰਬੰਧੀ ਹਰ ਸਾਲ ਜਿਹੜਾ ਕੈਂਪ ਹੈ ਉਹ ਆਈਐਸਐਫ ਕਾਲਜ ਲਾਇਆ ਜਾਂਦਾ ਹੈ। ਆਈਐਸਐਫ ਕਾਲਜ ਦੇ ਚੇਅਰਮੈਨ ਸ਼੍ਰੀ ਪ੍ਰਵੀਨ ਗਰਗ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਦੇ ਸਹਿਯੋਗ ਨਾਲ ਇਹ ਕੈਂਪ ਆ ਜਿਹੜਾ ਬਹੁਤ ਖੂਬਸੂਰਤ ਚੱਲਿਆ ਤੇ ਖੂਨਦਾਨੀਆਂ ਦਾ ਜਿਹੜਾ ਉਤਸ਼ਾਹ ਸੀ ਉਹ ਮੀਂਹ ਦੇ ਬਾਵਜੂਦ ਵੀ ਦੇਖਣ ਵਾਲਾ ਸੀ ਅਤੇ 759 ਯੂਨਿਟ ਦਾ ਜਿਹੜਾ ਖੂਨਦਾਨ ਆ ਉਹ ਇਕੱਤਰ ਵਜੋਂ ਕੀਤਾ ਗਿਆ ਹੈ, ਜੋ ਵੱਖ-ਵੱਖ ਬਲੱਡ ਤਿੰਨ ਬੈਂਕਾਂ ਵਿੱਚ ਸੁਰੱਖਿਅਤ ਰੱਖਿਆ ਜਾਵੇਗਾ ਤਾਂ ਜੋ ਕਿਸੇ ਵੀ ਲੋੜਵੰਦ ਨੂੰ ਲੋੜ ਵੇਲੇ ਕੰਮ ਆ ਸਕੇ।
ਤੇ ਲੋਕੀ ਜਿਹੜੇ ਹਜੇ ਵੀ ਡਰਦੇ ਆ ਬਲੱਡ ਦੇਣ ਤੋਂ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਪੰਜਾਬ ਕੇਸਰੀ ਅਦਾਰੇ ਨੇ ਦੇਸ਼ ਭਰ ਵਿੱਚ, ਇੱਕ ਦੇਸ਼ ਭਰ 'ਚ ਮੈਂ ਕਹੂੰਗਾ ਬਹੁਤ ਵੱਡੇ ਇੱਕ ਜਾਗਰੂਕਤਾ ਮੁਹਿੰਮ ਚਲਾਈ ਹੈ, ਜਿਸ ਤਹਿਤ ਪਿਛਲੇ ਸਾਲਾਂ ਤੋਂ ਲੱਗ ਰਹੇ ਕੈਂਪਾਂ ਕਰਕੇ ਬਹੁਤ ਜ਼ਿਆਦਾ ਖੂਨਦਾਨੀਆਂ ਦਾ ਉਤਸ਼ਾਹ। ਤੇ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਦੇ ਵੀ ਅਸੀਂ ਇਹ ਕੈਂਪ ਲਾਉਣ ਲੱਗੇ ਹਾਂ, ਇਹ 400 500 ਯੂਨਿਟ ਹੁੰਦਾ ਹੋਇਆ ਪਿਛਲੇ ਵਾਰੀ 638 ਯੂਨਿਟ ਸੀ ਤੇ ਇਸ ਵਾਰੀ 759 ਯੂਨਿਟ ਖੂਨਦਾਨ ਕੀਤਾ ਗਿਆ। ਇੱਥੋਂ ਸਾਫ਼ ਪਤਾ ਲੱਗਦਾ ਜਿਹੜਾ ਪੰਜਾਬ ਕੇਸਰੀ ਪੱਤਰ ਸਮੂਹ ਦੀ ਮੁਹਿੰਮ ਹੈ ਉਸ ਨੂੰ ਬੂਰ ਪੈਂਦਾ ਤੇ ਲੋਕ ਲੋੜਵੰਦਾਂ ਲਈ ਖੂਨ ਦਾਨ ਕਰਨ ਲਈ ਆਪ ਮੁਹਾਰੇ ਖੂਨਦਾਨ ਕੈਂਪਾਂ ਵਿੱਚ ਪੁੱਜਦੇ ਹਨ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਮੋਗਾ ਵਿਖੇ ਹਰ ਸਾਲ ਦੀ ਤਰ੍ਹਾਂ ਲਾਲਾ ਜਗਤ ਰਾਏ ਜੀ ਦੀ 44ਵੀਂ ਬਰਸੀ ਤੇ ਅੱਜ jagbani ਅਦਾਰੇ ਵੱਲੋਂ ਜਿਸ ਤਰ੍ਹਾਂ ਹਰ ਸਾਲ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾਂਦਾ, ਅੱਜ ਸਾਡੇ ਮੋਗਾ ਵਿਖੇ ਆਈਐਸਐਫ ਕਾਲਜ ਵਿਖੇ ਇਹ ਬਲੱਡ ਕੈਂਪ ਲਗਾਇਆ ਗਿਆ ਔਰ ਉੱਥੇ ਅਸੀਂ ਸਾਰੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਹਾਂ ਔਰ ਬਹੁਤ ਭਾਰੀ ਮਾਤਰਾ ਦੇ ਵਿੱਚ ਸਾਡੇ ਨੌਜਵਾਨ ਵੀਰ ਅੱਜ ਬਲੱਡ ਡੋਨੇਟ ਕਰ ਰਹੇ ਆ। ਸੋ ਮੈਂ ਸਾਰੇ ਸਾਡੇ ਮੋਗਾ ਦੇ ਜਿਹੜੇ ਹੈੱਡ ਨੇ jagbani ਅਦਾਰਾ ਦੇ, ਉਹਨਾਂ ਦਾ, ਉਹਨਾਂ ਦੀ ਸਾਰੀ ਟੀਮ ਦਾ ਔਰ ਇਹ ਪੂਰੇ ਪੰਜਾਬ ਦੇ ਵਿੱਚ jagbani ਅਦਾਰੇ ਟੀਮ ਦਾ ਧੰਨਵਾਦ ਕਰਦੀ ਹਾਂ ਔਰ ਸਾਰੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮੈਂ ਭਾਵਨਾ ਬੰਸਲ, ਅਗਰਵਾਲ ਵੂਮਨ ਸੈੱਲ ਐਨਜੀਓ ਦੀ ਸਟੇਟ ਪ੍ਰੈਜ਼ੀਡੈਂਟ। ਬਹੁਤ ਹੀ ਸੋਹਣਾ ਉਪਰਾਲਾ ਜਿਹੜਾ ਕਿ ਪੰਜਾਬ ਕੇਸਰੀ ਤੇ jagbani ਦੇ ਵੱਲੋਂ ਕੀਤਾ ਗਿਆ ਹੈ। ਅੱਜ ਮੈਂ ਦੇਖ ਰਹੀ ਹਾਂ ਕਿ ਇੱਥੇ ਬਹੁਤ ਲੋਕ ਜਿਹੜੇ ਹੈਗੇ ਆ, ਰਸ਼ ਆਇਆ ਹੋਇਆ ਹੈ ਇੱਕ ਬਲੱਡ ਡੋਨੇਸ਼ਨ ਵਾਸਤੇ। ਕਈ ਵਾਰੀ ਲੱਗਦਾ ਹੁੰਦਾ ਵੀ ਕੋਈ ਇਹੋ ਜਿਹਾ ਕਿਤੇ ਲੰਗਰ ਲੱਗਿਆ ਹੋਵੇ ਤਾਂ ਲੋਕਾਂ ਦਾ ਰਸ਼ ਹੁੰਦਾ, ਲੋਕਾਂ ਨੂੰ ਹੁੰਦਾ ਸਾਨੂੰ ਕੁਝ ਮਿਲਣਾ ਹੈ, ਪਰ ਇੱਥੇ ਮਿਲਣਾ ਨਹੀਂ, ਇੱਥੇ ਲੋਕਾਂ ਨੇ ਦੇਣਾ ਹੈ ਔਰ ਉਹ ਚੀਜ਼ ਦੇਣੀ ਹੈ ਜਿਹਦਾ ਦਾਨ ਇੱਕ ਬਹੁਤ ਹੀ ਵੱਡਾ ਦਾਨ ਮੰਨਿਆ ਜਾਂਦਾ ਹੈ। ਔਰ ਇਹੋ ਜਿਹੀ ਚੀਜ਼ ਜਿਹੜੀ ਆਪਾਂ ਬਾਜ਼ਾਰ ਨਹੀਂ ਖਰੀਦਣ ਜਾਣੀ ਹੈ, ਕਿਸੇ ਫੈਕਟਰੀਜ਼ ਨਹੀਂ ਬਣਨੀ ਹੈ, ਬਲੱਡ ਦਾ ਦਾਨ ਜਿਹੜਾ ਬਲੱਡ ਆਪਣੇ ਅੰਦਰ ਹੀ ਬਣਦਾ ਹੈ ਔਰ ਉਹ ਦਾਨ ਕਰਕੇ ਅਸੀਂ ਕਿਸੇ ਨੂੰ ਜ਼ਿੰਦਗੀ ਦਾ ਦਾਨ ਬਖਸ਼ ਸਕਦੇ ਹਾਂ। ਤਾਂ ਮੈਂ ਇਸ ਉਪਰਾਲੇ, ਜਿਨ੍ਹਾਂ ਨੇ ਵੀ ਇਹ ਉਪਰਾਲਾ ਕੀਤਾ, ਮੈਂ ਉਹ ਸਾਰੇ ਸਟੇਕ ਹੋਲਡਰਸ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਸ਼ਹਿਰ ਵਾਸੀਆਂ ਨੂੰ ਫਿਰ ਤੋਂ ਅਪੀਲ ਕਰਦੀ ਹਾਂ ਕਿ ਬਲੱਡ ਡੋਨੇਸ਼ਨ ਕੈਂਪ ਜਦੋਂ ਵੀ ਹੁੰਦਾ ਹੈ, ਉੱਥੇ ਕਰਕੇ ਉੱਥੇ ਪਹੁੰਚਿਆ ਕਰੋ ਅਤੇ ਵੱਧ ਤੋਂ ਵੱਧ ਬਲੱਡ ਦਾ ਦਾਨ ਕਰੋ ਤਾਂ ਜੋ ਕਿ ਆਪਾਂ ਕਿਸੇ ਦੀ ਜ਼ਿੰਦਗੀ ਬਚਾਉਣ ਲਈ ਆਪਣਾ ਕਾਰਜ ਪੂਰਾ ਕਰ ਸਕੀਏ। ਸਤਿ ਸ਼੍ਰੀ ਅਕਾਲ।
My name is Sohana. I'm a student of first year of B Pharmacy, ISF College. As you know, blood is very essential component in our life. And I've just turned 18 last month. And actually, my mom told that donating blood is very, Helpful for the needy people. So as my mom told, that's why I'm donating my blood, because it can help thousands of people, and also it will give me positivity. After that, I will be like that I helped so many people, and I'll be fulfilled and happy. Happy.